ਕੁੜੀ ਮੁੱਕਰ ਗਈ ਜੀ, ਕੁੜੀ ਏਅਰਪੋਰਟ ਤੋਂ ਅਰੈਸਟ ਹੋ ਗਈ ਜਾਂ ਮੁੰਡਾ ਜ਼ਹਿਰ ਖਾ ਕੇ ਮਰ ਗਿਆ।
ਹੂੰ
ਜਿਹੜੀ ਕੁੜੀ ਜਾਂ ਮੁੰਡਾ ਬਾਰ੍ਹਵੀਂ ਪਾਸ ਹੁੰਦਾ ਬੱਚਾ, ਉਹਦੀ ਕਿੰਨੀ ਕੁ ਉਮਰ ਹੁੰਦੀ ਹੈ? ਸਤਾਰਾਂ ਸਾਲ ਜਾਂ ਅਠਾਰਾਂ ਸਾਲ। ਉਹ ਵਿਆਹ ਦੀ ਉਮਰ ਆ ਕੋਈ?
ਅਠਾਰਾਂ ਸਾਲ।
ਨਹੀਂ ਹੈਗੀ ਨਾ।
ਨਹੀਂ।
ਪਰ ਬਾਹਰ ਜਾਣ ਵਾਸਤੇ ਅਸੀਂ ਮੁੰਡਾ ਜਾਂ ਕੁੜੀ ਲੱਭ ਕੇ, ਉਹਦਾ ਇੱਕ ਪਾਰਟਨਰ ਲੱਭ ਕੇ ਉਹਦੇ ਨਾਲ ਤੋਰ ਦਿੰਦੇ ਹਾਂ ਵੀ ਚੱਲ ਕੈਨੇਡਾ, ਬਾਅਦ ਚ ਤੂੰ ਬਾਅਦ ਚ ਬੁਲਾ ਲਈ। ਇਹ ਉਹ ਚੀਜ਼ਾਂ ਕੈਨੇਡੀਅਨ ਜਿਹੜੀ ਐਮਬੈਸੀ ਆ, ਉਹ ਵੀ ਦੇਖਦੀ ਆ। ਇਹ ਨਾ ਸੋਚੋ ਕਿ ਉਹਨਾਂ ਨੂੰ ਇਕੱਲੀ ਅੰਗਰੇਜ਼ੀ ਤੇ ਫਰੈਂਚ ਹੀ ਆਉਂਦੀ ਆ, ਉਹ ਪੰਜਾਬੀ ਵੀ ਉਹਨਾਂ ਕੋਲ ਟਰਾਂਸਲੇਟਰ ਬੈਠੇ ਆ। ਤੇ ਉਹ ਸਵੇਰੇ ਅਖਬਾਰ ਚੱਕ ਕੇ ਬਹਿ ਜਾਂਦੇ, ਪੜ੍ਹ ਕੇ ਸੁਣਾ ਕੀ ਲਿਖਿਆ ਵਾ। ਟਰਾਂਸਲੇਟਰ ਕਹਿੰਦਾ ਜੀ ਆਹ ਲਿਖਿਆ ਹੋਇਆ ਵਾ ਵੀ ਕੁੜੀ ਦੇ ਬੈਂਡ ਚਾਹੀਦੇ ਆ, ਖਰਚਾ ਕਰਨ ਵਾਲਾ ਮੁੰਡਾ ਅਵੇਲੇਬਲ ਆ। ਅਸੀਂ ਆਪ ਹੀ ਤਾਂ ਅਖਬਾਰਾਂ 'ਚ ਪਾ ਪਾ ਕੇ, ਚਿੱਠੀਆਂ ਲਿਖ ਲਿਖ ਕੇ ਐਮਬੈਸੀ ਦੇ ਵਿੱਚ ਭੇਜਤਾ ਵੀ ਮੁੰਡਾ ਕਰੂਗਾ ਖਰਚਾ, ਕੁੜੀ ਚਾਹੀਦੀ ਆ ਛੇ ਬੈਂਡਾਂ ਵਾਲੀ, ਸੱਤ ਬੈਂਡਾਂ ਵਾਲੀ।
ਸਾਢੇ ਸੱਤ ਬੈਂਡ ਵਾਲੀ ਕੁੜੀ ਹੂੰ ਹੂੰ
ਠੀਕ ਹੈ ਜੀ। ਉਹ ਕਹਿੰਦੇ ਵੀ ਓਕੇ, ਕੋਈ ਗੱਲ ਨਹੀਂ। ਹੁਣ ਜਿਹੜੀ ਕੁੜੀ ਜਾਂ ਮੁੰਡਾ ਹਾਂਜੀ ਹੰਡਰਡ ਪਰਸੈਂਟ ਕੀ ਆ, ਜਿਹੜੇ ਪੰਜ ਬੈਂਡਾਂ ਤੇ ਸਾਢੇ ਚਾਰ ਬੈਂਡਾਂ ਵਾਲੇ ਜਿਹੜੇ ਸੀਗੇ, ਚਾਰ ਲੱਖ 'ਚ ਵੀਜ਼ਾ ਲਵਾਓ, ਪੰਜ ਲੱਖ 'ਚ ਵੀਜ਼ਾ ਲਵਾਓ, ਮੈਂ ਕਿਹਾ ਜੀ ਸਭ ਖਤਮ।
ਨਕੇਲ ਕੱਸੀ ਜੂਗੀ ਇੱਥੇ ਹੁਣ? ਘੰਟੇ 'ਚ ਆਫਰ ਲੈਟਰ। ਤੇ ਗੱਲ ਆਏ ਜੇ ਸਪਾਊਸ ਵੀਜ਼ੇ ਵਾਲੀ, ਰੌਲੇ ਵੀ ਬਹੁਤ ਆਉਂਦੇ ਨੇ, ਤਾਂ ਕਿਤੇ ਐਂ ਤਾਂ ਨਹੀਂ ਕਿ ਉਹ ਰੌਲੇ ਰੂਲਿਆਂ ਨੂੰ ਖਤਮ ਕਰਨ ਦੇ ਲਈ ਇਦਾਂ ਹੋ ਰਿਹਾ?
ਜੀ ਜੀ ਮੈਂ ਤਾਂ ਕਹਿੰਦਾ ਜੀ ਰੌਲਿਆਂ ਲਈ ਹੀ ਆ।
ਹੂੰ
ਤੁਸੀਂ ਆਪਣੇ ਟੀ ਵੀ ਚੈਨਲ 'ਤੇ ਇੰਨੀ ਆਪਣੇ ਖਬਰ ਆਉਂਦੀਆਂ ਨੇ ਹੈ ਨਾ ਕਿ ਕੁੜੀ ਮੁੱਕਰ ਗਈ ਜੀ, ਕੁੜੀ ਏਅਰਪੋਰਟ ਤੋਂ ਅਰੈਸਟ ਹੋ ਗਈ ਜਾਂ ਮੁੰਡਾ ਜ਼ਹਿਰ ਖਾ ਕੇ ਮਰ ਗਿਆ।
ਹੂੰ ਹੂੰ ਹੂੰ
ਉਹ ਐਕਚੁਅਲੀ ਉਹ ਚੀਜ਼ਾਂ ਕੈਨੇਡੀਅਨ ਜਿਹੜੀ ਐਮਬੈਸੀ ਆ, ਉਹ ਵੀ ਦੇਖਦੀ ਆ। ਇਹ ਨਾ ਸੋਚੋ ਕਿ ਉਹਨਾਂ ਨੂੰ ਇਕੱਲੀ ਅੰਗਰੇਜ਼ੀ ਤੇ ਫਰੈਂਚ ਹੀ ਆਉਂਦੀ ਆ, ਉਹ ਪੰਜਾਬੀ ਵੀ ਉਹਨਾਂ ਕੋਲ ਟਰਾਂਸਲੇਟਰ ਬੈਠੇ ਆ।
ਹੂੰ
ਈਵਨ ਜਿਹੜੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ ਨਾ ਇੱਥੇ ਪੰਜਾਬ ਰਹਿੰਦਿਆਂ ਨੂੰ ਜਾਂ ਚੰਡੀਗੜ੍ਹ ਰਹਿੰਦਿਆਂ ਨੂੰ, ਉਹ ਪੰਜਾਬੀ ਸਮਝਣ ਲੱਗ ਗਏ ਨੇ ਗੋਰੇ, ਉਹਨਾਂ ਨੂੰ ਪਤਾ।
ਹੂੰ ਹੂੰ
ਔਰ ਇਹ ਨਹੀਂ ਹੈਗਾ ਕਿ ਉਹਨਾਂ ਕੋਲ ਅੱਗੇ ਟਰਾਂਸਲੇਟਰ ਬੈਠੇ ਆ, ਸਵੇਰੇ ਅਖਬਾਰ ਚੱਕ ਕੇ ਬਹਿ ਜਾਂਦੇ, ਪੜ੍ਹ ਕੇ ਸੁਣਾ ਕੀ ਲਿਖਿਆ ਵਾ। ਟਰਾਂਸਲੇਟਰ ਕਹਿੰਦਾ ਜੀ ਆਹ ਲਿਖਿਆ ਹੋਇਆ ਵਾ ਵੀ ਕੁੜੀ ਦੇ ਬੈਂਡ ਚਾਹੀਦੇ ਆ, ਖਰਚਾ ਕਰਨ ਵਾਲਾ ਮੁੰਡਾ ਅਵੇਲੇਬਲ ਆ।
ਹੂੰ
ਉਹ ਕਹਿੰਦੇ ਅੱਛਾ, ਕਿੱਥੇ ਲਈ? ਕਹਿੰਦੇ ਕੈਨੇਡਾ ਲਈ। ਅਸੀਂ ਆਪ ਹੀ ਤਾਂ ਅਖਬਾਰਾਂ 'ਚ ਪਾ ਪਾ ਕੇ, ਚਿੱਠੀਆਂ ਲਿਖ ਲਿਖ ਕੇ ਐਮਬੈਸੀ ਦੇ ਵਿੱਚ ਭੇਜਤਾ ਵੀ ਮੁੰਡਾ ਕਰੂਗਾ ਖਰਚਾ, ਕੁੜੀ ਚਾਹੀਦੀ ਆ ਛੇ ਬੈਂਡਾਂ ਵਾਲੀ, ਸੱਤ ਬੈਂਡਾਂ ਵਾਲੀ।
ਸਾਢੇ ਸੱਤ ਬੈਂਡ ਵਾਲੀ ਕੁੜੀ
ਠੀਕ ਹੈ ਜੀ। ਉਹ ਕਹਿੰਦੇ ਵੀ ਓਕੇ, ਕੋਈ ਗੱਲ ਨਹੀਂ।
ਹੂੰ
ਹੁਣ ਜਿਹੜੀ ਕੁੜੀ ਜਾਂ ਮੁੰਡਾ ਹਾਂਜੀ ਹੰਡਰਡ ਪਰਸੈਂਟ।
ਨਕੇਲ ਕੱਸੀ ਜੂਗੀ ਇੱਥੇ ਹੁਣ?
ਹੁਣ ਦੇਖੋ, ਜਿਹੜੀ ਕੁੜੀ ਜਾਂ ਮੁੰਡਾ ਬਾਰ੍ਹਵੀਂ ਪਾਸ ਹੁੰਦਾ ਬੱਚਾ, ਆਪਾਂ ਬੱਚ ਆਪਾਂ ਬੱਚਾ ਕਵਾਂਗੇ, ਜਿਹੜਾ ਬੱਚਾ ਬਾਰ੍ਹਵੀਂ ਪਾਸ ਹੁੰਦਾ ਵਾ, ਉਹਦੀ ਕਿੰਨੀ ਕੁ ਉਮਰ ਹੁੰਦੀ ਹੈ?
ਹੂੰ ਹੂੰ
ਸਤਾਰਾਂ ਸਾਲ ਜਾਂ ਅਠਾਰਾਂ ਸਾਲ। ਉਹ ਵਿਆਹ ਦੀ ਉਮਰ ਆ ਕੋਈ?
ਅਠਾਰਾਂ ਸਾਲ।
ਨਹੀਂ ਹੈਗੀ ਨਾ।
ਨਹੀਂ।
ਪਰ ਬਾਹਰ ਜਾਣ ਵਾਸਤੇ ਅਸੀਂ ਮੁੰਡਾ ਜਾਂ ਕੁੜੀ ਲੱਭ ਕੇ, ਉਹਦਾ ਇੱਕ ਪਾਰਟਨਰ ਲੱਭ ਕੇ ਉਹਦੇ ਨਾਲ ਤੋਰ ਦਿੰਦੇ ਹਾਂ ਵੀ ਚੱਲ ਕੈਨੇਡਾ, ਬਾਅਦ ਚ ਤੂੰ ਬਾਅਦ ਚ ਬੁਲਾ ਲਈ।
ਹੂੰ
ਉਹ ਕਹਿੰਦੇ ਜੀ ਹੁਣ ਨਹੀਂ ਹੋਊਗਾ। ਜਿਹੜੇ ਅੰਡਰ ਗ੍ਰੈਜੂਏਟ ਨੇਗੇ ਕੋਰਸਿਸ, ਉਹ ਆਪਣੇ ਸਪਾਊਸ ਨੂੰ ਨਹੀਂ ਬੁਲਾ ਪਾਉਣਗੇ। ਤੁਸੀਂ ਮਾਸਟਰ ਡਿਗਰੀ ਕਰਨ ਚੱਲੇ ਹੋ, ਤੁਸੀਂ ਡਾਕਟਰੇਟ ਕਰਨ ਲੱਗ ਚੱਲੇ ਹੋ।
ਨਹੀਂ, ਫਿਰ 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 ਤਾਂ ਜ- ਜੋ ਚੱਲ ਰਿਹਾ ਕਿ ਝਟਕਾ ਕੈਨੇਡੀਅਨ ਸਰਕਾਰ ਦਾ ਫਿਰ ਹੈ ਕੁਛ ਕੁਛ ਠੀਕ ਹੀ ਹੈ।
ਇਹ ਬਿਲਕੁਲ ਸਹੀ ਕੀਤਾ ਜੀ ਜਿਹੜੇ, ਹਾਂ ਬਿਲਕੁਲ ਠੀਕ ਹੈ ਜੀ।
ਠੀਕ ਹੈ ਇਹ ਫਰ ਫਰਜ਼ੀ ਬੜੇ ਘਟ ਜਾਣਗੇ।
ਫਰਜ਼ੀ ਬਹੁਤ ਘਟਣਗੇ ਜੀ, ਬਹੁਤ ਜ਼ਿਆਦਾ ਘਟਣਗੇ। ਹੁਣ ਉਹ ਚੀਜ਼ਾਂ ਨਹੀਂ ਰਹਿਣਗੀਆਂ ਕਿ ਹਾਂ ਵੀ ਕੁੜੀ ਬਾਰ੍ਹਵੀਂ ਪਾਸ ਆ, ਉਹ ਵਿਚਾਰੀ ਛੋਟੀ ਜਿਹੀ ਕੁੜੀ ਆ ਜਾਂ ਛੋਟਾ ਜਿਹਾ ਮੁੰਡਾ ਵਾ, ਰਾਈਟ, ਉਹਦੇ ਨਾਲ ਤੁਸੀਂ ਉਹਦਾ ਵਿਆਹ ਕਰਕੇ ਨਾਲ ਸਪਾਊਸ ਭੇਜ ਦਿੰਦੇ ਆ। ਕਿਉਂ? ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂਗੇ।
ਠੀਕ ਹੈ ਜੀ। ਔਰ ਉਹਦੇ ਕਰਕੇ ਉਹ ਵਿਚਾਰੀ ਜਾਂ ਵਿਚਾਰਾ ਜੋ ਵੀ ਹੈਗਾ, ਉਹ ਟੰਗਿਆ ਜਾਂਦਾ ਸਾਰੀ ਜ਼ਿੰਦਗੀ ਲਈ ਵੀ ਹੁਣ ਕੀ ਕਰੀਏ, ਕਿੱਧਰਲੇ ਪਾਸੇ ਨੂੰ ਜਾਈਏ।
ਹੂੰ ਹੂੰ
ਹੁਣ ਉਹ ਕਹਿੰਦੇ ਜੀ ਓਕੇ, ਸਪਾਊਸ ਨਹੀਂ ਬੁਲਾ ਸਕਦੇ ਤੁਸੀਂ। ਦੇ ਨੋ ਕਿ ਜਾਲੀ ਵਿਆਹ ਨੇ ਇਹ।
ਹੂੰ ਹੂੰ ਮਤਲਬ ਇਹ ਕਿ ਜਿਹੜਾ ਫੇਕ ਮੈਰਿਜਸ ਦੇ ਉੱਤੇ ਵੀ ਨਕੇਲ ਪਏਗੀ।
ਇਹ ਫੇਕ ਮੈਰਿਜਸ ਤੇ ਹੀ ਮੈਂ ਤੁਹਾਨੂੰ ਕਿਹਾ ਨਾ ਪਹਿਲਾਂ ਸਟਾਰਟਿੰਗ 'ਚ ਇੰਟਰਵਿਊ 'ਚ ਕਿਹਾ ਕਿ ਜਿਵੇਂ ਜਿਵੇਂ ਆਪਾਂ ਗੱਲ ਕਰਾਂਗੇ, ਉਹਦਾ ਇਹੀ ਹੋਊਗਾ ਕਿ ਅਸੀਂ ਚੇਂਜਸ ਕਰਵਾਇਆ ਇਹ ਇਹ ਅਸੀਂ ਆਪਦੇ ਹੱਥੀਂ ਚੇਂਜਸ ਕਰਵਾਏ ਆ।
ਹੂੰ ਹੂੰ ਇਹ ਇਹ ਹੁਣ ਫਿਰ ਇਹਦੇ ਲਈ ਕਰਤੀ ਕੋਈ ਪੀ ਐਚ ਡੀ ਹੋਣੀ ਚਾਹੀਦੀ ਹੈ ਜਾਂ ਕੋਈ ਮਾਸਟਰ ਡਿਗਰੀ ਹੋਵੇ ਜਾਂ ਕੋਈ ਪੀ ਐਚ ਡੀ ਦਾ ਕਰ ਅੱਛਾ, ਮਤਲਬ ਅਥੈਂਟਿਕ ਜੇ ਕੋਰਸ ਨੇ ਜਿਹੜੇ ਵਧੀਆ ਲੈਵਲ ਦੇ।
ਮਾਸਟਰ ਡਿਗਰੀ ਲਈ ਜਾਓ, ਮਾਸਟਰ ਡਿਗਰੀ ਜਾਓ, ਹਾਂ, ਉਹਦੇ ਨਾਲ ਕੋਈ ਪੀਜੀ ਡਿਪਲੋਮਾ ਹੋ ਗਿਆ ਜਾਂ ਤੁਸੀਂ ਪੀ ਐਚ ਤੁਸੀਂ ਗ੍ਰੈਜੂਏਸ਼ਨ ਤੋਂ ਉੱਤੇ ਜਿਹੜੇ ਵੀ ਕੋਰਸਿਸ ਲਈ ਜਾਓਗੇ, ਤੁਹਾਨੂੰ ਤੁਹਾਡੇ ਸਪਾਊਸ ਨੂੰ ਤੁਸੀਂ ਬੁਲਾ ਸਕਦੇ ਹੋ।
ਹੂੰ ਮਤਲਬ ਜੈਨੂਅਨ ਜਿਹਾ ਲੱਗੇ, ਨਿੱਕੇ ਮੋਟੇ ਡਿਪਲੋਮੇ ਜਿਵੇਂ ਬਣਾ ਲੈਂਦੇ ਸੀ ਬੰਦੇ, ਉਹ ਚੀਜ਼ਾਂ
ਜੀ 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 ਹੁਣ ਇਹਦੇ ਵਿੱਚ ਇੱਕ ਪਹਿਲੀ ਨਿਊਜ਼ ਜਿਹੜੀ ਆਪਾਂ ਕਹੀਏ ਕਿ ਜਿਹੜਾ ਇਹਨਾਂ ਨੇ ਕਿਹਾ ਕੈਪ ਸਿਸਟਮ ਹੈ ਨਾ, ਪੈਂਤੀ ਪਰਸੈਂਟ ਐਤਕੀ ਵੀਜ਼ਾ ਘੱਟ ਮਿਲੂ ਕਹਿੰਦੇ, ਘੱਟ ਮਿਲੂ।
ਘੱਟ ਮਿਲੂ। ਉਹ ਉਹ ਜਿਹੜਾ ਵੀਜ਼ਾ ਘੱਟ ਆ ਨਾ, ਉਹ ਸਭ ਤੋਂ ਜ਼ਿਆਦਾ ਲੋਕ ਉਸ ਚੀਜ਼ ਨੂੰ ਲੈ ਕੇ ਪਰੇਸ਼ਾਨ ਨੇ, ਖਾਸ ਤੌਰ ਤੇ ਜਿਹੜੇ ਸੋਚਦੇ ਨੇ ਕਿ ਅਸੀਂ ਜਾਣਾ ਭਵਿੱਖ 'ਚ।
ਜੀ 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 ਐਕਚੁਅਲੀ ਕੀ ਆ, ਪੈਂਤੀ ਪਰਸੈਂਟ ਆਪਣੇ ਆਪ ਹੀ ਘੱਟ ਜਾਣਾ, ਕਿਉਂਕਿ ਜਿਹੜੀ ਅਗਲੀ ਨਿਊਜ਼ ਆ ਇਹਦੇ ਨਾਲ ਰਿਲੇਟਡ ਹੀ ਆ। ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰਾਈਵੇਟ ਇੰਸਟੀਚਿਊਟ 'ਚ ਜਾ ਕੇ ਤੁਸੀਂ ਪੜ੍ਹੋਗੇ ਆਉਣ ਤੋਂ ਬਾਅਦ, ਉੱਥੇ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀ, ਪ੍ਰਾਈਵੇਟ ਇੰਸਟੀਚਿਊਟਾਂ ਨੇ ਪਾਥਵੇ ਪ੍ਰੋਗਰਾਮ ਬਣਾ ਲਏ ਕਿ ਇੱਕ ਸਾਲ ਸਾਡੇ ਕੋਲੇ ਪੜ੍ਹੋ, ਇੱਕ ਸਾਲ ਜਾ ਕੇ ਪਬਲਿਕ ਕਾਲਜ 'ਚ ਜਾ ਕੇ ਪੜ੍ਹੋ, ਉਹ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲੂਗਾ।
ਹੂੰ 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 ਹੂੰ
ਮਿਨਿਸਟਰ ਕਹਿੰਦੇ ਨੇ ਕਿ ਇਹ ਇੱਕ ਲੂਪ ਹੋਲ ਲੱਭ ਲਿਆ ਇਹਨਾਂ ਨੇ, ਠੀਕ ਹੈ ਜੀ, ਇੱਕ
ਹੂੰ ਮਤਲਬ ਆਪਾਂ ਜੇ ਇੱਥੇ ਕਿ ਇਹ ਵੀ ਦੱਸ ਦਈਏ ਕਿ ਹੁਣ ਇਹ ਚੀਜ਼ ਨਹੀਂ ਚੱਲੂਗੀ, ਇਹ ਨਹੀਂ ਚੱਲੂਗੀ।
ਇਹ ਨਹੀਂ ਚੱਲੂਗੀ, ਇਹ ਨਹੀਂ ਚੱਲੂਗੀ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਇਸ ਤਰੀਕੇ ਨਾਲ ਕੀ ਹੋਇਆ, ਜਿਹੜੇ ਪੰਜ ਬੈਂਡਾਂ ਤੇ ਸਾਢੇ ਚਾਰ ਬੈਂਡਾਂ ਵਾਲੇ ਜਿਹੜੇ ਸੀਗੇ, ਚਾਰ ਲੱਖ 'ਚ ਵੀਜ਼ਾ ਲਵਾਓ, ਪੰਜ ਲੱਖ 'ਚ ਵੀਜ਼ਾ ਲਵਾਓ, ਮੈਂ ਕਿਹਾ ਜੀ ਸਭ ਖਤਮ।
ਘੰਟੇ 'ਚ ਆਫਰ ਲੈਟਰ। ਹੂੰ ਅੱਛਾ।
ਕੋਈ ਵੀ ਪਬਲਿਕ ਕਾਲਜ ਇੰਨੀ ਜਲਦੀ ਆਫਰ ਲੈਟਰ ਨਹੀਂ ਦਿੰਦਾ। ਪਹਿਲੀ ਗੱਲ ਤਾਂ ਦਿਨ ਤੇ ਰਾਤ ਦਾ ਫਰਕ ਆ ਸਾਡਾ।
ਹੂੰ
ਜੇ ਅੱਜ ਮੇਰੇ ਕੋਲੇ ਕੋਈ ਕਲਾਇੰਟ ਆਉਂਦਾ ਵਾ, ਮੈਂ ਉਹਦੀ ਐਪਲੀਕੇਸ਼ਨ ਮੰਨ ਲਓ ਬੈਠੇ ਬੈਠੇ ਸਬਮਿਟ ਕਰਤਾ, ਉੱਥੇ ਪ੍ਰੋਸੈਸ ਹੋਣ ਨੂੰ ਵੀ ਟਾਈਮ ਲੱਗਦਾ, ਇੱਕ ਅੱਧਾ ਦਿਨ ਤਾਂ ਲੱਗੂਗਾ ਨਾ। ਆਹ ਦੋ ਘੰਟੇ ਵਾਲਾ ਕੰਮ ਖਤਮ ਹੋ ਗਿਆ।
ਹੂੰ
ਆ ਸਵੇਰੇ ਬੰਦਾ ਦਸ ਵਜੇ ਮੇਰੇ ਕੋਲੇ ਆਇਆ, ਕੈਨੇਡਾ ਰਾਤ ਦੇ ਉੱਥੇ ਨੌ ਵਜੇ, ਸਾਢੇ ਨੌ ਵਜੇ ਜਾਂ ਗਿਆਰਾਂ ਵਜੇ ਰਾਤ ਦੇ, ਉੱਥੇ ਕੌਣ ਬੈਠਾ ਲੈਟਰ ਇਸ਼ੂ ਕਰਨ ਨੂੰ, ਰਾਈਟ?
ਹੂੰ ਹੂੰ ਇਹ ਫਿਰ ਆਪ ਹੀ ਕਰੀ ਜਾਂਦੇ ਉੱਥੇ।
ਨਹੀਂ, ਆਪ ਤਾਂ ਨਹੀਂ ਕਰਦੇ ਹੈਗੇ, ਆਟੋਮੈਟਿਕ ਸਿਸਟਮ ਹੁੰਦਾ ਇਹਨਾਂ ਦਾ, ਬਟ ਉਹ ਪ੍ਰਾਈਵੇਟ ਕਾਲਜਾਂ 'ਚ ਹੀ ਹੁੰਦਾ।
ਹੂੰ
ਪਬਲਿਕ ਕਾਲਜ ਦੇ ਵਿੱਚ ਪ੍ਰੋਪਰ ਉਹ ਡਾਕੂਮੈਂਟ ਚੈੱਕ ਕਰਨਗੇ ਤੁਹਾਡੇ, ਫਿਰ ਤੁਹਾਨੂੰ ਆਫਰ ਲੈਟਰ ਦੇਣਗੇ।
ਹੂੰ
ਇਹ ਜਿਹੜੀਆਂ ਐਕਚੁਅਲੀ ਇਹ ਚੇਂਜਿਸ ਕਿਉਂ ਆਈਆਂ ਨੇ, ਅਸੀਂ ਸਿਸਟਮ ਨੂੰ ਇੰਨਾ ਕੁ ਜ਼ਿਆਦਾ ਖਰਾਬ ਕਰਤਾ।
ਹੂੰ
ਇਹ ਨਿਊਜ਼ ਜਾ ਕੇ ਪਿੱਛੇ ਕਨੈਕਟ ਹੁੰਦੀ ਹੈ, ਜਿਹੜੀ ਸੱਤ ਸੌ ਬੱਚਾ ਜਿਹੜਾ ਉੱਥੇ ਗਿਆ ਸੀ ਨਾ ਬਿਨਾਂ ਲੈਟਰ, ਜਿਹਨਾਂ ਨੇ ਜਾਲੀ ਲੈਟਰਾਂ ਲਾਈਆਂ ਸੀਗੀਆਂ, ਇਹ ਨਿਊਜ਼ ਉੱਥੇ ਜਾ ਕੇ ਕਨੈਕਟ ਹੁੰਦੀ ਆ।
ਹੂੰ ਹੂੰ
ਐਕਚੁਅਲੀ ਇਮੀਗ੍ਰੇਸ਼ਨ ਨੂੰ ਉਦੋਂ ਪਤਾ ਲੱਗਿਆ ਕਿ ਆਹ ਕੀ ਹੋ ਗਿਆ ਯਾਰ।
ਹੂੰ
ਸਿੱਧਾ ਸਿੱਧਾ ਉਹਨਾਂ ਦੇ ਉੱਤੇ ਨਿਸ਼ਾਨ ਪੈਂਦਾ ਸੀਗਾ ਕਿ ਤੁਸੀਂ ਚੈੱਕ ਕੀ ਕੀਤਾ ਫਿਰ, ਰਾਈਟ?
ਹੂੰ
ਆਫੀਸਰ ਨੇ ਵੀਜ਼ਾ ਦੇਤਾ, ਤੁਸੀਂ ਉਹਨਾਂ ਨੇ ਲੈਟਰ ਐਡਿਟ ਕਰ ਕਰਕੇ ਲਾਈ ਗਏ, ਆਫਰ ਲੈਟਰਾਂ ਲਾਈ ਗਏ।
ਹੂੰ
ਉੱਥੋਂ ਉਹਨਾਂ ਨੇ ਸ਼ੁਰੂ ਕਰਤਾ ਕਿ ਇਹਨੂੰ ਹੁਣ ਸਹੀ ਕਰੀਏ ਸਿਸਟਮ ਨੂੰ, ਉਹਦੇ ਕਰਕੇ ਇਹ ਚੇਂਜਸ ਕੀਤੀਆਂ।
ਹੂੰ ਉੱਥੋਂ ਮੁੱਢ ਵੱਜਿਆ ਗਿਆ।
ਉੱਥੋਂ ਮੁੱਢ ਵੱਜਿਆ, ਅਸੀਂ ਹੀ ਕੀਤਾ ਵਾ।
ਹੂੰ ਹੂੰ
ਅਗਲੀਆਂ ਜਿਹੜੀਆਂ ਚੇਂਜਿਸ ਨੇ ਨਾ, ਉਹ ਵੀ ਅਸੀਂ ਕਰਾਈਆਂ ਨੇ, ਸੱਚੀ ਦੱਸਾਂ, ਪਰ ਡਰਨ ਦੀ ਲੋੜ ਨਹੀਂ।
ਹੂੰ ਹੂੰ
ਅਗੇਨ ਮੈਂ ਕਹੂੰਗਾ, ਡਰਨ ਦੀ ਲੋੜ ਨਹੀਂ ਹੈਗੀ।
ਹੂੰ
ਸੋ ਪੈਂਤੀ ਪਰਸੈਂਟ ਜਿਹੜਾ ਕੈਪ ਇਹਨਾਂ ਨੇ ਕਿਹਾ ਕਿ ਪੈਂਤੀ ਪਰਸੈਂਟ ਐਤਕੀ ਘੱਟ ਵੀਜ਼ਾ ਦੇਵਾਂਗੇ, ਪ੍ਰਾਈਵੇਟ ਕਾਲਜ ਜਦ ਬੱਚਾ ਜਾਊਗਾ ਹੀ ਨਹੀਂ ਨਾ, ਪੈਂਤੀ ਪਰਸੈਂਟ ਤੋਂ ਤਾਂ ਕਿਤੇ ਘੱਟ ਜਾਣਾ ਵਾ, ਕਿਉਂਕਿ ਜਿਹੜਾ ਪ੍ਰਾਈਵੇਟ ਕਾਲਜ 'ਚ ਜਾਣ ਵਾਲਾ ਬੱਚਾ ਸੀ ਨਾ, ਉਹ ਬਹੁਤ ਜ਼ਿਆਦਾ ਸੀ।
ਹੂੰ ਹੂੰ ਪਰ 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 ਹੈਰੀ ਜੀ, ਸਵਾਲ ਫਿਰ ਇਹ ਵੀ ਹੈ ਨਾ ਕਿ ਆਮ ਹੁਣ ਲੋਕਾਂ ਨੂੰ ਤਾਂ ਇੰਨਾ ਟੈਕਨੀਕਲ ਚੀਜ਼ਾਂ ਨਹੀਂ ਪਤਾ, ਜਿਵੇਂ ਤੁਸੀਂ ਜੋ ਦੱਸ ਰਹੇ ਹੋ ਕਿ ਇੱਕ ਸਾਲ ਪ੍ਰਾਈਵੇਟ ਕਾਲਜ ਚਲਾ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਪਬਲਿਕ ਕਾਲਜ ਚਲਾ ਲਿਆ।
ਪਬਲਿਕ, ਹਾਂਜੀ ਜੀ
ਇੰਨੀ ਇੱਕ ਆਮ ਪੇਂਡੂ ਬੰਦੇ ਨੂੰ ਇਹ ਚੀਜ਼ਾਂ ਨਹੀਂ ਪਤਾ ਹੋਣਗੀਆਂ, ਮੈਨੂੰ ਵੀ ਨਹੀਂ ਪਤਾ ਇਹ ਚੀਜ਼ਾਂ ਕਿ ਕਿਹੜੇ ਜਿਹੜੇ ਇਹ ਮੋਰੀਆਂ ਨੇ, ਹੈ ਨਾ?
ਜੀ ਜੀ ਹਾਂਜੀ
ਪਰ ਇਹ ਫਿਰ ਥੋੜ੍ਹਾ ਜਿਹਾ ਇਹ ਵੀ ਦੱਸੋ ਨਾ ਕਿ ਜਿਹੜਾ ਹੁਣ ਤੁਸੀਂ ਕਿਹਾ ਕਿ ਪੈਂਤੀ ਪਰਸੈਂਟ ਦਾ ਕੈਪ ਲੱਗ ਗਿਆ, ਔਰ ਇਹੀ ਉਹਦੇ ਅੱਗੇ ਅ, ਅਗਲਾ ਪੱਖ ਇਹ ਆ ਗਿਆ ਕਿ ਜਿਹੜਾ ਉਹਨਾਂ ਨੇ ਪ੍ਰਾਈਵੇਟ ਕਾਲਜ ਨੂੰ ਜਿਹੜਾ ਪੜ੍ਹਿਆ ਹੋਊਗਾ ਉਹਨੂੰ ਵਰਕ ਦੇ ਵਿੱਚ ਕਨਵਰਟ ਨਹੀਂ ਕਰਨਾ, ਤੇ ਉਹੀ ਗੱਲ ਹੋ ਗਈ।
ਹੂੰ ਹੂੰ ਜੀ।
ਤੇ ਫਿਰ ਪਤਾ ਕਿਵੇਂ ਲੱਗੂਗਾ ਮਾਪਿਆਂ ਨੂੰ ਜਾਂ ਬੱਚੇ ਨੂੰ ਕਿ ਇਹ ਪ੍ਰਾਈਵੇਟ ਕਾਲਜ ਆ, ਕਿਵੇਂ ਆ, ਕਿਵੇਂ ਹੁੰਦਾ ਇਹ?
ਇੱਕ ਤਾਂ ਪਹਿਲੀ ਗੱਲ ਆ ਜੀ, ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਬੰਦ ਕਰੀਏ ਉਹਨਾਂ ਨੂੰ, ਮਾਪਿਆਂ ਨੂੰ ਕਹਿ ਰਹੇ ਹਾਂ ਕਿ ਸਾਡੇ ਬੱਚੇ ਨੂੰ ਕੈਨੇਡਾ ਭੇਜ ਦਿਓ ਜੀ, ਆਹ ਪਿਆ ਪੈਸੇ।
ਹੂੰ
ਇਹ ਚੀਜ਼ ਪਹਿਲੀ, ਸਭ ਤੋਂ ਪਹਿਲੀ ਗੱਲ ਅਸੀਂ ਬੰਦ ਕਰਨੀ ਆ।
ਹੂੰ
ਸਾਰੇ ਪੰਜਾਬੀਆਂ ਨੂੰ ਪਲੀਜ਼ ਬੇਨਤੀ ਆ, ਆਹ ਪਿਆ ਸਾਡੇ ਪੈਸੇ, ਆਹ ਇੰਨੇ ਬੈਂਡ ਪਿਆ, ਭੇਜ ਦਿਓ ਜੀ, ਇਹ ਕਹਿਣਾ ਬੰਦ ਕਰੀਏ। ਕੁਐਸਚਨ ਕਰਨਾ ਸ਼ੁਰੂ ਕਰੀਏ, ਕਿਹੜੇ ਕਾਲਜ 'ਚ ਭੇਜੋਗੇ?
ਹੂੰ
To be honest, C I C C the C I C the website ਆ canada dot C A ਤੇ, ਉੱਥੇ ਤੁਸੀਂ ਤੁਸੀਂ ਗੂਗਲ ਤੇ ਲਿਖ ਲਓ ਡੀ ਐਲ I institute, ਠੀਕ ਹੈ ਜੀ, D L I designated learning institute, ਠੀਕ ਹੈ ਜੀ।
ਹੂੰ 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 ਹੂੰ
ਉੱਥੇ ਲਿਖੋਗੇ ਵੈਬਸਾਈਟ ਆ ਗਈ, ਔਰ ਵੈਬਸਾਈਟ ਵੀ canada dot C A the website ਖੋਲ੍ਹਣੀ ਹੈ ਜਿਹੜੀ ਗੌਰਮੈਂਟ ਦੀ ਸਾਈਟ ਆ।
ਹੂੰ
ਉਹਦੇ ਜਾ ਕੇ ਆਪਦੇ ਇੰਸਟੀਚਿਊਟ ਦਾ ਨਾਂ ਲਿਖੋ, ਤੁਹਾਨੂੰ ਉੱਥੋਂ ਇਨਫੋਰਮੇਸ਼ਨ ਨਿਕਲ ਆਉਣੀ ਵੀ ਕਾਲਜ ਹੈ ਕਿਹੜਾ ਵਾ, ਠੀਕ ਹੈ ਜੀ।
ਹੂੰ ਹੂੰ
ਜੇ ਤਾਂ ਅੱਗੇ ਪੀ ਜੀ ਡਬਲਿਊ ਪੀ ਦੇ ਕਾਲਜ ਦਾ ਨਾਂ, ਉਹਦਾ ਡੀ ਐਲ I number ਲਿਖਿਆ ਹੋਊ, ਅੱਗੇ ਉਹਦਾ ਪੀ ਜੀ ਡਬਲਿਊ ਪੀ ਲਿਖਿਆ ਹੋਊਗਾ।
ਹੂੰ।
ਉੱਥੇ ਜੇ ਤਾਂ ਯੈਸ ਲਿਖਿਆ ਤਾਂ ਸਮਝ ਲਓ ਪਬਲਿਕ ਕਾਲਜ ਆ।